ਪਹਾੜਾਂ ਦੇ ਵਿੱਚ ਲਗਾਤਾਰ ਬਰਸਾਤ ਹੋਣ ਦੇ ਚਲਦੇ ਇਸ ਦਾ ਅਸਰ ਮੈਦਾਨੀ ਇਲਾਕਿਆਂ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਪਿਛਲੇ ਸਮੇਂ ਵੀ ਬਰਸਾਤ ਹੋਣ ਕਾਰਨ ਮੈਦਾਨੀ ਇਲਾਕਿਆਂ ਦੇ ਵਿੱਚ ਲੋਕਾਂ ਦਾ ਕਾਫੀ ਨੁਕਸਾਨ ਹੋਇਆ ਸੀ, ਤਾਂ ਇੱਕ ਵਾਰ ਫਿਰ ਤੋਂ ਬਰਸਾਤ ਹੋਣ ਕਾਰਨ ਦੇਰ ਰਾਤ ਨਦੀ ਨਾਲਿਆਂ ਦੇ ਵਿੱਚ ਪਾਣੀ ਉਫਾਨ ਤੇ ਹੋਣ ਦੇ ਚਲਦੇ ਲੋਕਾਂ ਨੂੰ ਇਸ ਦਾ ਨੁਕਸਾਨ ਦੇਖਣ ਨੂੰ ਮਿਲਿਆ। ਸਾਡੀ ਟੀਮ ਵੱਲੋਂ ਨੀਮ ਪਹਾੜ ਏਰੀਆ ਧਾਰ ਦੇ ਪਿੰਡ ਦਰੰਗ ਖੰਡ ਦੇ ਆਸ-ਪਾਸ ਦਾ ਦੌਰਾ ਕੀਤਾ ਗਿਆ, ਤਾਂ ਦੇਖਿਆ ਗਿਆ ਕਿ ਖੰਡ ਦੇ ਵਿੱਚ ਦੇਰ ਰਾਤ ਪਾਣੀ ਉਫਾਨ ਤੇ ਹੋਣ ਕਾਰਨ ਲੋਕਾਂ ਨੂੰ ਇਸ ਦਾ ਨੁਕਸਾਨ ਦੇਖਣ ਨੂੰ ਮਿਲਿਆ। ਲੋਕਾਂ ਨੇ ਕਿਹਾ ਕਿ ਇਸ ਪਾਣੀ ਨੇ ਜਿੱਥੇ ਉਹਨਾਂ ਦੇ ਘਰ ਦੇ ਵਿੱਚ ਕਾਫੀ ਚੀਜ਼ਾਂ ਨੂੰ ਨੁਕਸਾਨ ਪਹੁੰਚਾਇਆ, ਉੱਥੇ ਉਹਨਾਂ ਦੇ ਘਰਾਂ ਨੂੰ ਵੀ ਨੁਕਸਾਨ ਪਹੁੰਚਾਇਆ ਹੈ। ਲੋਕਾਂ ਨੇ ਕਿਹਾ ਕਿ ਪਿਛਲੇ ਸਮੇਂ ਵੀ ਸਰਕਾਰਾਂ ਵੱਲੋਂ ਜੋ ਮਦਦ ਦਿੱਤੀ ਜਾ ਰਹੀ ਹੈ, ਉਹ ਸਾਡੇ ਤੱਕ ਨਹੀਂ ਪੁੱਜੀ ਸੀ, ਤੇ ਹੁਣ ਇੱਕ ਵਾਰ ਫਿਰ ਤੋਂ ਪਾਣੀ ਦੇ ਨੁਕਸਾਨ ਹੋਣ ਕਾਰਨ ਉਹਨਾਂ ਨੇ ਸਰਕਾਰ ਤੇ ਪਠਾਨਕੋਟ ਪ੍ਰਸ਼ਾਸਨ ਤੋਂ ਅਪੀਲ ਕੀਤੀ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ, ਤਾਂ ਕਿ ਉਹ ਵੀ ਆਪਣਾ ਰਹਿਣ ਬਸੇਰਾ ਚੰਗੇ ਤਰੀਕੇ ਨਾਲ ਸ਼ੁਰੂ ਕਰ ਸਕਣ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਇਹ ਪਾਣੀ ਆਇਆ, ਸ- ਸੁੱਤੇ ਦੇ ਪਾਣੀ ਸਾਡੇ ਗੋਡੇ ਗੋਡੇ ਪਾਣੀ ਆ ਗਿਆ। ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਭੱਜ ਗਏ ਤੇ ਸਾਰਾ ਸਮਾਨ ਵੀ ਰੁੜ ਗਿਆ ਔਰ ਸਾਡਾ ਜੋ ਮੱਝਾਂ ਲਈ ਸਮਾਨ ਰੱਖਿਆ ਸੀ, ਚੋਖਰ, ਅਮ, ਫੀਡ ਵਗੈਰਾ ਗਿਆ, ਰੁੜ ਗਏ ਔਰ ਸਾਨੂੰ ਜਾਣੀ ਕਿ ਕੋਈ ਸਾਡੇ ਕੋਲ ਆਇਆ ਨਹੀਂ। ਪਹਿਲੇ ਵੀ ਆਇਆ, ਸਾਡਾ ਸਾਰਾ ਸਮਾਨ ਰੁੜ ਗਿਆ, ਮੱਝਾਂ ਵੀ ਰੁੜ ਗਈਆਂ, ਬੱਕਰੀਆਂ ਰੁੜ ਗਈਆਂ, ਭੇਡਾਂ ਰੁੜ ਗਈਆਂ। ਸਾਨੂੰ ਕਿਸੇ ਨੇ ਅੱਜ ਤੱਕ ਕਿਸੇ ਕੋਈ ਆ ਸਾਡੇ ਕੋਲ ਆਇਆ ਨਹੀਂ ਜੀ। ਸਾਡੇ ਕੋਲ ਤੇ ਅਜੇ ਤੱਕ ਕੋਈ ਆਇਆ ਨਹੀਂ।
ਸਰ, ਪਿਛਲੇ ਵਾਰ ਵੀ ਛੱਬੀ ਤਰੀਕ ਜਦੋਂ ਬਾੜ੍ਹ ਆਈ ਤਾਂ ਵੀ ਅਸੀਂ ਕਿਹਾ ਸੀ ਸਾਰਿਆਂ ਨੂੰ, ਤੇ ਕਿਸੇ ਨੇ ਸਾਡੀ ਕੋਈ ਹੈਲਪ ਨਹੀਂ ਕੀਤੀ। ਹੁਣ ਫੇਰ ਰਾਤ ਨੂੰ ਪਾਣੀ ਆਇਆ ਸੀ, ਤੇ ਫੇਰ ਅਸੀਂ ਰਾਤ ਨੂੰ ਬੱਚ- ਜਿੱਦਾਂ ਪਾਣੀ ਆਇਆ ਏਦਾਂ ਬੱਚੇ ਲੈ ਕੇ ਪਰਾਂ ਨੂੰ ਚੱਲ ਗਏ ਅਸੀਂ, ਤੇ ਜਦੋਂ ਸਾਡੇ ਘਰ ਨੂੰ ਪਾਣੀ ਕੰਧਾਂ ਨੂੰ ਪਾਣੀ ਵੱਜੇਗਾ, ਘਰ ਦੇ ਅੰਦਰ ਹੀ ਪਾਣੀ ਵੜ ਗਿਆ ਤੇ ਕੰਧਾਂ ਕਮਜ਼ੋਰ ਹੋ ਗਈਆਂ, ਤੇ ਸਾਨੂੰ ਬਹੁਤ ਖਤਰਾ ਕਿ ਸਾਡੇ ਘਰ ਦਾ ਨੁਕਸਾਨ ਕਿਸੇ ਵੇਲੇ ਵੀ ਡਿੱਗ ਸਕਦੇ ਆ ਕੰਧਾਂ, ਮਕਾਨ ਕਿਸੇ ਵੇਲੇ ਵੀ ਡਿੱਗ ਸਕਦਾ, ਤਾਂ ਸਾਨੂੰ ਖਤਰਾ ਬਹੁਤ ਹੈ। ਸਾਡੀ ਕੋਈ ਨਾ ਕੋਈ ਹੈਲਪ ਕੀਤੀ ਜਾਏ। ਬੱਕਰੀਆਂ ਵੀ ਰੁੜ ਗਈਆਂ, ਸਾਡੀ ਇੱਕ ਜਿਹੜੀ ਫਸਲ ਰਾਹਣ ਵਾਸਤੇ ਜ਼ਮੀਨ ਸੀ ਸਾਡੀ, ਉਹ ਵੀ ਰੁੜ ਗਈ, ਤੇ ਸਾਡੀ ਕੋਈ ਨਾ ਕੋਈ ਮਦਦ ਕੀਤੀ ਜਾਏ।
ਜੇ ਰਾਤ ਨੂੰ ਪਾਣੀ ਪਿਆ ਤਿੰਨ ਵਜੇ, ਬਹੁਤ ਪਾਣੀ ਪਿਆ, ਸਾਰਾ ਅੰਦਰ ਘਰਾਂ 'ਚ ਪਾਣੀ ਵੜ ਗਿਆ। ਅਸੀਂ ਦੌੜ ਕੇ ਬਾਹਰ ਨੂੰ ਭੱਜ ਗਏ ਤੇ ਪਾਣੀ ਸਾਰੇ ਸਮਾਨ ਗਿੱਲਾ ਹੋ ਗਿਆ ਤੇ ਕੁਝ ਰੁੜ ਗਿਆ, ਬੱਕਰੀਆਂ ਸਾਡੀਆਂ ਦੋ ਚਾਰ ਰੁੜ ਗਈਆਂ। ਤੇ ਛੱਬੀ ਤਰੀਕ ਨੂੰ ਵੀ ਅਸੀਂ ਪਿਛਲੇ ਮਹੀਨੇ ਗਏ ਸੀ ਤੇ ਪ- ਕਹਿੰਦੇ ਪ੍ਰਸ਼ਾਸਨ ਅੱਗੇ ਦੁਹਾ ਗੁਹਾਰ ਲਾਈ ਤੇ ਉਹਨਾਂ ਨੂੰ ਕਿਹਾ ਵੀ ਸਾਡਾ ਕੁਝ ਹੱਲ ਸੋਚੋ ਤੇ ਕੁਝ ਸਾਡੇ ਸਾਡਾ ਸਮਾਨ ਜਿਹੜਾ ਰੁੜ ਬੁੜ ਗਿਆ ਹੈ, ਤੇ ਉਹ ਕਹਿੰਦੇ ਵੀ ਤੁਹਾਡੀ ਮਦਦ ਕਰ ਰਹੇ ਹਾਂ, ਅਸੀਂ ਆ ਰਹੇ ਹਾਂ ਮਦਦ ਕਰਨ, ਹਜੇ ਤੱਕ ਕੋਈ ਵੀ ਨਹੀਂ ਆਇਆ। ਤੇ ਰਾਤ ਤਿੰਨ ਵਜੇ ਪਾਣੀ ਪਿਆ ਤੇ ਫਿਰ ਸਭ ਕੁਝ ਰੁੜ ਗਿਆ ਸਾਡਾ, ਯਾਨੀ ਕਿ ਸਮਾਨ ਗਿੱਲਾ ਹੋ ਗਿਆ, ਜੋ ਵੀ ਆਹ ਖਾਣ ਪੀਣ ਦਾ ਸਮਾਨ ਰੁੜ ਗਿਆ ਤੇ ਸਾਡਾ ਬਹੁਤ ਨੁਕਸਾਨ ਹੋਇਆ। ਆਉਣ ਜਾਣ ਨੂੰ ਸਾਨੂੰ ਬਹੁਤ ਦਿੱਕਤ ਹੈ, ਕਿਤੇ ਮੋਟਰਸਾਈਕਲ ਨਹੀਂ ਲੈ ਕੇ ਜਾ ਸਕਦੇ, ਕਿ ਆਟਾ ਲੈਣ ਨਹੀਂ ਜਾ ਸਕਦੇ, ਸਮਾਨ ਲੈਣ ਨਹੀਂ ਕੁਛ ਜਾ ਸਕਦੇ।
ਪਿਛਲੇ ਸਮੇਂ ਜਦ ਬਾੜ ਆਈ ਸੀ ਤੇ ਕਿੰਨਾ ਕੁ ਨੁਕਸਾਨ ਹੋਇਆ ਸੀ?
ਕਾਫੀ ਨੁਕਸਾਨ ਹੋਇਆ ਸਰ, ਕੋਈ ਅੰਦਾਜ਼ਾ ਤੇ ਅ, ਉਹ ਕਹਿੰਦੇ ਲਾਉਂਦੇ ਹਾਂ, ਅਸੀਂ ਭੇਜਦੇ ਹਾਂ, ਸਰਕਾਰੀ ਬੰਦਿਆਂ ਨੂੰ ਭੇਜਦੇ ਹਾਂ, ਤੇ ਅੰਦਾਜ਼ਾ ਤੇ ਉਹਨਾਂ ਨੇ ਲਾਣਾ ਸੀ। ਸਾਡੇ ਇੱਕ ਕਿੱਲਾ ਪੈਲੀ ਜਿਹੜੀ ਆਹੀ ਡੰਗਰਾਂ ਵਾਸਤੇ ਘਾਹ ਬੀਜਿਆ ਸੀ, ਉਹ ਵੀ ਰੁੜ ਗਈ ਪੂਰੀ, ਸਾਹਮਣੇ ਹੈ ਨਾ ਘਰ ਦੇ ਨਾਲ ਹੀ।
ਕੋਈ ਮਦਦ ਕਾ ਕੋਈ ਮਿਲੀ ਪ੍ਰਸ਼ਾਸਨ ਵੱਲੋਂ?
ਕੋਈ ਮਦਦ ਨਹੀਂ ਮਿਲੀ, ਕੋਈ ਨਹੀਂ ਆਇਆ, ਸਾਨੂੰ ਕੋਈ ਮਦਦ ਨਹੀਂ ਮਿਲੀ ਜੀ।
ਕੀ ਮੰਗ
ਪਾਣੀ ਦੀਆਂ ਪਾਈਪਾਂ ਰੁੜ ਗਈਆਂ ਸਾਡੀਆਂ, ਆਹੀ ਪਾਣੀ ਸਿਰ ਤੇ ਲਿਆਣ ਡੇ ਆ ਦੋ ਤਿੰਨ ਕੈਨੀਆਂ ਜਿਹੜੀਆਂ ਦੂਰੋਂ ਜਾ ਕੇ, ਅੱਧਾ ਕਿਲੋਮੀਟਰ, ਪੌਣਾ ਕਿਲੋਮੀਟਰ ਤੋਂ।
ਮੰਗ ਕੀ?
ਪਹਿਲੀ ਵਾਰਦਾਤ ਹੋਈ ਛੱਬੀ ਤਰੀਕ ਪਿਛਲੇ ਮਹੀਨੇ, ਤੇ ਬੜਾ ਪਾਣੀ ਆ, ਨੁਕਸਾਨ ਬੜਾ ਹੋਇਆ ਜੀ। ਰਾਸ਼ਨ ਦਾ ਨੁਕਸਾਨ ਹੋਇਆ, ਡੰਗਾਂ ਦਾ ਰਾਸ਼ਨ ਦਾ ਨੁਕਸਾਨ ਹੋਇਆ, ਤੂੜੀ ਜਿਹੜੀ ਉਹ ਰੁੜ ਗਈ ਆ, ਭਾਂਡੇ ਰੁੜ ਗਏ ਆ, ਚੱਪਲਾਂ, ਬੂਟ ਜੋ ਵੀ ਹੈ ਸੀ ਉਹ ਰੁੜ ਗਿਆ। ਤੇ ਫਿਰ ਤਿੰਨ ਵਜੇ ਪਾਣੀ ਪਿਆ ਰਾਤ ਨੂੰ, ਉਸ ਤੇ ਉਹਨੇ ਵੀ ਬੜਾ ਨੁਕਸਾਨ ਕੀਤਾ। ਸੁੱਤੇ ਪਤਾ ਹੀ ਨਹੀਂ ਲੱਗਾ, ਤੇ ਜਿਹੜੇ ਪਤਾ ਲੱਗਾ ਜੀ ਸਾਰਾ ਸਮਾਨ ਰੁੜ ਗਿਆ ਦਾ ਸੀ, ਚੈਨ ਰੁੜ ਗਿਆ, ਭਾਂਡੇ ਰੁੜ ਗਿਆ। ਪ੍ਰਸ਼ਾਸਨ ਵੱਲੋਂ ਸਾਨੂੰ ਮਦਦ ਚਾਹੀਦੀ ਹੈ ਜੀ।
ਪਹਿਲੇ ਕੋਈ ਮਦਦ ਹੋਈ ਜਿਸ ਤਰ੍ਹਾਂ ਪਹਿਲੇ ਤੁਹਾਡਾ ਸਮਾਨ ਰੁੜਿਆ ਸੀ?
ਸਰ, ਪਹਿਲੇ ਕੋਈ ਮਦਦ ਨਹੀਂ ਹੋਈ। ਅਪੀਲ ਇਹੋ ਕਰਾਂਗੇ ਪ੍ਰਸ਼ਾਸਨ ਵੱਲੋਂ ਸਾਨੂੰ ਵੀ ਜੋ ਲੋਕਾਂ ਨੂੰ ਦਿੱਤਾ ਗਿਆ ਉਹ ਸਾਨੂੰ ਵੀ ਦਿੱਤਾ ਜਾਏ।